ਕਿਹੜਾ?
ਇਹ ਵਿਧੀਆਂ ਨਹੀਂ ਪੜ੍ਹਨ ਦੀਆਂ ਜੀ?
ਹਾਂਜੀ, ਇਹ ਵਿਧੀਆਂ ਵਿਧੀਆਂ ਬੈਖਰੀ, ਮਧਮਾ, ਬਸੰਤੀ ਤੇ ਪਰਾ, ਇਹ ਵਿਧੀ ਹੈ ਗੁਰਬਾਣੀ ਪੜ੍ਹਨ ਦੀ, ਗੁਰਮੰਤਰ ਜਪਣ ਦੀ।
ਇਹ ਵਿਧੀਆਂ ਨੇ ਸਾਰੀਆਂ ਪੜ੍ਹਨ ਦੀਆਂ। ਮਧਮਾ, ਹਾਂਜੀ। ਮਧਮਾ, ਬਸੰਤੀ ਤੇ ਪਰਾ। ਜੀ।
ਜੇ ਇਸ ਵਿਧੀਆਂ ਨੂੰ ਅਸੀਂ ਫੋਲੋ ਨਹੀਂ ਕਰਦੇ, ਫਿਰ ਸਮਝ ਲਓ ਅਸੀਂ ਗੁਰਬਾਣੀ, ਗੁਰੂ ਦੇ ਬਚਨਾਂ ਨੂੰ ਨਹੀਂ ਮੰਨਦੇ।
ਹਾਂਜੀ। ਜੀ।
ਗੁਰਬਾਣੀ ਵਿੱਚ ਲਿਖਿਆ ਗਿਆ ਹੈ ਸੱਚੇ ਪਾਤਸ਼ਾਹ ਵੱਲੋਂ ਕਿ ਤੁਸੀਂ ਸਿਮਰਨ ਕਰਨਾ, ਅਭਿਆਸ ਕਰਨਾ ਤੇ ਤੁਸੀਂ ਇਸ ਤਰੀਕੇ ਨਾਲ ਕਰਨਾ।
ਹਾਂ ਜੀ। ਜੀ।
ਹਾਂਜੀ।
ਜਿਵੇਂ ਆਪਾਂ ਕਹਿੰਦੇ ਬੋਲ ਕੇ ਨਾ, ਵੀ ਬੋਲ ਕੇ ਫਿਰ ਅਸੀਂ ਥੱਕ ਜਾਂਦੇ ਹਾਂ, ਜ਼ਿਆਦਾ ਟਾਈਮ ਨਹੀਂ ਬੈਠ ਮਤਲਬ ਬੋਲ ਸਕਦੇ ਅਸੀਂ।
ਹੂੰ ਹੂੰ ਪਹਿਲੀ ਪਹਿਲੀ ਵਾਰ ਆਪਾਂ ਨੂੰ ਇੱਦਾਂ ਹੁੰਦਾ, ਜਦੋਂ ਸਾਡਾ ਅਭਿਆਸ ਕਿਸ ਚੀਜ਼ ਦਾ ਹੋ ਜਾਂਦਾ ਆ, ਫਿਰ ਉਹ ਨਿਰੰਤਰ ਹੀ ਚੱਲੀ ਜਾਂਦਾ ਹੈ ਨਾ।
ਹਾਂਜੀ। ਜੀ।
ਇੱਕ ਵਾਰ ਕਰਨ ਦੀ ਲੋੜ ਹੈ, ਜਦੋਂ ਮਹਾਰਾਜ ਕਿਰਪਾ ਕਰਨਗੇ ਆਪਣੇ 'ਤੇ, ਆਪਣੇ ਤਾਂ ਬੈਠਣ ਦੀ ਲੋੜ ਆ।
ਹਾਂ ਜੀ। ਹਾਂਜੀ। ਹਾਂਜੀ, ਬੈਠ।
ਅਤੇ ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ।
ਹਾਂਜੀ।
ਅਸੀਂ ਆਪ ਤੋਂ ਇਹ ਮਾਲਕ, ਅਸੀਂ ਬੇਨਤੀ ਕਰਕੇ ਬਹਿਣਾ, ਮਹਾਰਾਜ ਮੈਂ ਨਹੀਂ ਜਪ ਸਕਦਾ।
ਅਰਦਾਸ ਕਰਕੇ। ਹਾਂ ਜੀ।
ਅਰਦਾਸ ਜ਼ਰੂਰ ਕਰਨੀ ਹੈ ਕਿ ਮਹਾਰਾਜ ਮੈਂ ਨਹੀਂ ਜਪ ਸਕਦਾ, ਤੁਸੀਂ ਜਪਾਓ, ਤੁਸੀਂ ਵਿੱਚ ਆਓ, ਫਿਰ ਇਹ ਕੰਮ ਕਾਰਜ ਸੰਪੂਰਨ ਹੋਏਗਾ ਧੁਨਵੇਂ ਧਿਆਨ ਨਾਲ।
ਹਾਂਜੀ। ਹੂੰ ਹੂੰ। ਹਾਂਜੀ।
ਇੱਕ ਅਸੀਂ ਆਪ ਕੋਸ਼ਿਸ਼ ਕਰਦੇ ਹਾਂ, ਉਹ 'ਤੇ ਗੱਲ ਨਹੀਂ ਬਣਦੀ।
ਹਾਂ। ਹੂੰ। ਤਾਂ ਹੀ ਭਾਵੇਂ ਕਿਰਪਾ ਜਿਹੜੀ ਹੈ ਨਾ ਉਹ।
ਜ਼ੋਰ ਨਾਲ ਜੁਗਤੀ ਛੁੱਟੇ ਸੰਸਾਰ। ਕਿਰਪਾ ਜਦੋਂ ਮਹਾਰਾਜ ਅੱਗੇ ਬੇਨਤੀ ਕਰ ਲਓ, ਸੱਚੇ ਪਾਤਸ਼ਾਹ ਜੀ, ਮਹਾਰਾਜ ਜੀ ਹੁਣ ਮੈਂ ਤੇਰੀ ਯਾਦ 'ਚ ਬਹਿਣ ਲੱਗਾ, ਕਿਰਪਾ ਕਰਿਓ ਕਿ ਮੇਰਾ ਹੁਣ ਧੁਨ ਵਿੱਚ ਧਿਆਨ ਜਿਹੜਾ ਨਾ ਉਹ ਲੱਗ ਜਾਵੇ।
ਹੂੰ। ਹਾਂ ਜੀ।
ਲਾਉਣਗੇ, ਕਿਉਂਕਿ ਆਪਾਂ ਹੀ ਪਹਿਲਾਂ ਬੇਨਤੀ ਕਰਕੇ ਨਾ ਫਿਰ ਬੈਠਦੇ ਕਿ ਮਹਾਰਾਜ ਕਿਰਪਾ ਕਰੋ ਕਿ ਮੇਰਾ ਧੁਨ ਵਿੱਚ ਧਿਆਨ ਲੱਗ ਜਾਵੇ।
ਹਾਂਜੀ।
ਲੱਗੇਗਾ।
ਜੀ।
ਮਹਾਰਾਜ ਹਾਜ਼ਰ ਹਾਜ਼ਰਾ ਹਜੂਰ ਜਾਹਰਾ ਹਜੂਰ ਸਰਬ ਕਲਾ ਭਰਪੂਰ ਦੁਕਾਲੰ ਪ੍ਰਣਾਸੀ ਤੋਂ ਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੀ।
ਹਾਂਜੀ। ਅਗਮ।
ਉਹ ਤਾਂ ਸੁਣਦਾ ਹਰ ਵੇਲੇ ਨਾਲ ਹੈ ਤੇ ਸਾਡੀ ਅਰਦਾਸ ਸੁਣਨਗੇ।
ਹੂੰ। ਜੀ।
ਤੇ ਫਿਰ ਜਦੋਂ ਮਹਾਰਾਜ ਕਿਰਪਾ ਕਰਨਗੇ, ਫਿਰ ਸਾਨੂੰ ਐ ਨਹੀਂ ਲੱਗੇਗਾ ਕਿ ਅਸੀਂ ਥੱਕ ਗਏ ਹਾਂ, ਹਨਾ।
ਹਾਂ। ਹਾਂਜੀ।
ਫਿਰ ਐ ਨਹੀਂ ਲੱਗੇਗਾ, ਫਿਰ ਤਾਂ ਭਾਵੇਂ 2-2 ਘੰਟੇ 3-3 ਘੰਟੇ ਅਭਿਆਸ ਕਰੀ ਜਾਓ।
ਹੂੰ। ਜੀ।
ਫਿਰ ਹੌਲੀ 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 ਮਧਮਾ 'ਚ ਆ ਜਾਣਾ, ਹਨਾ।
ਹੂੰ।
ਮਧਮਾ ਤਾਂ ਹੀ ਹੈ ਕਿ ਜੇ ਤੁਸੀਂ ਅਭਿਆਸ ਕਰਦੇ ਆ ਤੇ ਉਸ ਤੋਂ ਬਾਅਦ ਮਧਮਾ 'ਚ ਆ ਜਾਓ, ਹਨਾ।
ਹੂੰ।
ਤਰੀਕਾ ਹੈ ਨਾ, ਜਦੋਂ ਸੰਗਤ ਵਿੱਚ ਤਰੀਕਾ ਸਿੱਖਦੇ ਨਹੀਂ ਨਾ, ਉਹ ਫਿਰ ਉੱਚੀ ਬੈਖਰੀ ਬਾਣੀ 'ਚ ਕਰੀ ਜਾਂਦੇ।
ਹਾਂ। ਹਾਂਜੀ।
ਮਹਾਰਾਜ ਅਗਲੀ ਪੌੜੀ ਕਹਿੰਦੇ ਹੁਣ ਮਧਮਾ 'ਚ ਆ ਜਾਓ, ਮਧਮਾ 'ਚੋਂ ਅੱਗੇ ਬਸੰਤੀ 'ਤੇ ਆ ਜਾਓ, ਤੇ ਉਸ ਤੋਂ ਬਾਅਦ ਤੁਹਾਡੀ ਭਗਤੀ ਸ਼ੁਰੂ ਹੋਣੀ ਹੈ।
ਹਾਂ। ਹੂੰ। ਸੰਤ ਚ। ਹੂੰ। ਹਾਂਜੀ।
ਜਦੋਂ ਸੁੰਨ ਵਿੱਚ ਜਾ ਕੇ ਤੁਹਾਡੇ ਨਾਦ ਮਾਲਕ ਨੇ ਕਿਰਪਾ ਕੀਤੀ, ਤੁਹਾਡੇ ਅੰਦਰ ਨਾਦ ਪ੍ਰਗਟ ਹੋਇਆ, ਹਨਾ।
ਹਾਂਜੀ। ਹੂੰ।
ਸੁੰਨ ਸਮਾਧਾਨ।
ਹਾਂਜੀ, ਥੋੜ੍ਹਾ ਜਿਹਾ ਹੋਰ ਐਕਸਪਲੇਨ ਕਰੋ ਇਹਨੂੰ, ਮੱਧਮਾ ਦੇ ਵਿੱਚ ਕੀ ਹੁੰਦਾ ਜੀ?
ਹਾਂ, ਮਧਮਾ ਆ ਦੇਖੋ, ਮੈਂ ਬੋਲ ਕੇ ਤੁਹਾਨੂੰ ਪ੍ਰੈਕਟੀਕਲੀ ਦੱਸਦਾ।
ਹਾਂਜੀ।
ਵਾਹਿਗੁਰੂ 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 ਵਾਹਿਗੁਰੂ, ਇਹ ਹੈ ਬੈਖਰੀ।
ਹਾਂ।
ਮਧਮਾ ਸੁਣ ਲਿਓ, ਵਾਹਿਗੁਰੂ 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 ਇਹ ਹੈ ਪਸੰਤੀ, ਇਹਨਾਂ ਖੁਮਾਰੀ ਚੜੇਗੀ, ਹੈ ਨਾ। ਫਿਰ ਅੱਗੇ ਆ ਮਾਰੇ ਮੱਧਮਾ, ਅੱਗੇ ਆ ਪਸੰਤੀ।
ਪਸੰਦ ਜੀ।
ਪਸੰਤੀ ਤੇ ਆਪਣਾ ਫਿਰ ਰੋਮ ਰੋਮ, ਰੋਮ ਰੋਮ ਕੀ ਹੈ? ਆਪਣੀ ਦਿਲ ਦੀ ਧੜਕਣ ਤੁਹਾਨੂੰ ਮਹਿਸੂਸ ਹੋਏਗੀ,
ਅੱਛਾ।
ਨਾਭੀ ਚੱਲਦੀ ਮਹਿਸੂਸ ਹੋਏਗੀ, ਹੈ ਨਾ।
ਅੱਛਾ ਜੀ।
ਤੇ ਆਪਣੇ ਸਾਰੇ ਰੋਮ ਜਿਹੜੇ ਆ ਇਹ ਮਹਿਸੂਸ ਹੋਣਗੇ ਕਿ ਵਾਹਿਗੁਰੂ ਹੋ ਰਹੀ ਹੈ। ਹਦਾਇਤ ਰੱਖਾਂਗੇ, ਤੁਹਾਨੂੰ ਮਹਿਸੂਸ ਹੋਏਗਾ ਜਿਹਦਾ ਅਭਿਆਸ ਹੋਇਆ, ਹੈ ਨਾ।
ਹਾਂਜੀ। ਜੀ। ਹਾਂਜੀ।
ਆਹ ਦੇਖੋ ਮਹਿਸੂਸ ਹੋ ਰਿਹਾ।
ਹੂੰ।
ਇਹਨੂੰ ਕਹਿੰਦੇ ਪਰਪੱਕਤਾ ਵਿੱਚ ਲਿਆਉਣਾ, ਦ੍ਰਿੜ ਕਰਨਾ ਸੰਗਤ ਵਿੱਚ ਆ ਕੇ।
ਹੂੰ।
ਜੋ ਦ੍ਰਿੜ ਕੀਤਾ ਹੋਊਗਾ ਤੁਹਾਡੇ ਕੱਲੇ ਕੱਲੇ ਰੋਮ ਚੋਂ, ਇੱਥੇ ਰੱਖ ਲਓ ਤਾਂ ਵੀ ਤੁਹਾਨੂੰ ਮਹਿਸੂਸ ਹੋਊਗਾ, ਇੱਥੇ ਰੱਖ ਲਓ ਹੱਥ ਤਾਂ ਵੀ ਮਹਿਸੂਸ ਹੋਊਗਾ, ਜਿੱਥੇ ਮਰਜ਼ੀ ਸਰੀਰ ਦੇ ਰੱਖ ਲਓ ਤੁਹਾਨੂੰ ਮਹਿਸੂਸ ਹੋਊਗਾ ਵਾਹਿਗੁਰੂ ਵਾਹਿਗੁਰੂ ਚੱਲ ਰਿਹਾ।
ਹੂੰ। ਹਾਂਜੀ। ਹਾਂ।
ਕੋਈ ਖੜਾਕਾ ਹੋਊਗਾ, ਪੱਖਾ ਚੱਲ ਰਿਹਾ, ਧਿਆਨ ਨਾਲ ਧਿਆਨ ਦਿਓ ਕਿ ਜੇ ਦ੍ਰਿੜ ਹੋਏ।
ਹੂੰ। ਹਾਂਜੀ।
ਸੁਰ ਜੋੜ ਕੇ ਦੇਖੋ, ਇਹ ਵੀ ਉਹੀ ਆਵਾਜ਼ ਕਰ ਰਿਹਾ।
ਹੂੰ।
ਘੜੀ ਤੁਹਾਡੀ ਟਿਕ ਟਿਕ ਊਂ ਟਿਕ ਟਿਕ ਦੀ ਆਵਾਜ਼ ਹੈ, ਪਰ ਜੋ ਤੁਸੀਂ ਉੱਧਰ ਜੋੜਾਂਗੇ ਉਹ 'ਚੋਂ ਵੀ ਤੁਹਾਨੂੰ ਵਾਹਿਗੁਰੂ ਵਾਹਿਗੁਰੂ ਦੀ ਧੁਨ ਸੁਣਾਈ ਦੇਗੀ।
ਟਿਕ ਟਿਕ ਜਿਹੜੀ ਹੈ। ਉਹ ਤੁਹਾਨੂੰ
ਇਹ ਤੋਂ ਅੱਗੇ ਫਿਰ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ, ਅੱਗੇ ਮਨ ਸੁੰਨ ਸਮਾਧ ਵਿੱਚ ਚਲਾ ਜਾਂਦਾ, ਬਸੰਤੀ ਬਾਣੀ ਤੇ ਜਾਂਦਾ ਜਾਂਦਾ ਦੇਹ ਤੋਂ ਬਦੇਹ ਹੋ ਜਾਂਦਾ।
ਹਾਂਜੀ।
ਉੱਥੇ ਫਿਰ ਮਹਾਰਾਜ ਦੀ ਕਿਰਪਾ ਹੁੰਦੀ ਹੈ ਕਿ ਬੱਚਾ ਘਰ ਆ ਗਿਆ, ਇਹਨੂੰ ਮੈਂ ਕੁਝ ਚੀਜ਼ ਦੇਵਾਂ।
ਜੀ। ਹੂੰ।
ਕਈ ਯੁੱਗ ਹੋ ਗਏ ਆਪਾਂ ਨੂੰ ਘਰ ਚੋਂ ਬਾਹਰ ਨਿਕਲੇ ਹੋਏ। ਘਰ ਚੋਂ ਬੱਚਾ ਬਾਹਰ ਚੱਲ ਜਾਵੇ, ਮਾਂ ਪਿਓ ਵੀ ਅੱਖਾਂ ਚੁੱਕ ਚੁੱਕ ਵੇਂਹਦੇ ਅੱਡੀਆਂ 'ਚ, ਪੁੱਤ ਆਇਆ ਨਹੀਂ ਮੇਰਾ ਘਰ ਨੂੰ, ਹੈਂ, ਉਡੀਕਦੇ ਆ, ਮੋਹ ਹੈ ਨਾ ਬੱਚੇ ਨਾਲ ਪ੍ਰੇਮ।
ਹੂੰ। ਮੁੜ ਕੇ ਆਵੇ ਨਾ। ਹੂੰ। <clears throat> ਹਾਂਜੀ, ਹਾਂਜੀ। ਬਿਲਕੁਲ ਜੀ।
ਤੇ ਸਾਡਾ ਮਾਤਾ ਪਿਤਾ ਹਰਜੀ ਮਾਤਾ ਹਰਜੀ ਪਿਤਾ, ਸਾਡੇ ਉਹ ਮਾਤਾ ਪਿਤਾ ਹੈ।
ਹਾਂ। ਹਾਂਜੀ ਪਿਤਾ।
ਸਾਡਾ ਮਨ ਕਿੰਨੇ ਯੁੱਗ ਹੋ ਗਿਆ ਬਾਹਰ ਆਏ ਨੂੰ।
ਹੂੰ। ਹਾਂਜੀ।
ਫਿਰਤ ਫਿਰਤ ਬਹੁਤੇ ਯੁੱਗ ਹਾਰਿਓ, ਮਾਨਸ ਦੇਹ ਲਹੀ ਨਾਨਕ ਕਹਿਤ ਮਿਲਣ ਕੀ ਬਰੀਆ, ਸਿਮਰਤ ਕਹਾਣੀ।
ਹੂੰ। ਹੂੰ।
ਗੁਰੂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਿ ਹੁਣ ਸਿਮਰਨ ਦੀ ਵਾਰੀ ਹੈ, ਤੇ ਕਿਉਂ ਨਹੀਂ ਪਿਤਾ ਵੱਲ ਜਾਂਦਾ, ਕਿਉਂ ਨਹੀਂ ਉਹਨੂੰ ਆਵਾਜ਼ ਮਾਰਦਾ।
ਹੂੰ। ਹਾਂ। ਹੂੰ।
ਹੁਣ ਜਦੋਂ ਆਪਾਂ ਸਿਮਰਨ ਕਰਦੇ ਹਾਂ, ਉਹ ਮਹਾਰਾਜ ਕਿਰਪਾ ਕਰਦੇ, ਸੱਚੀ ਸੰਗਤ ਬਖਸ਼ਿਸ਼ ਕਰਦੇ ਆ, ਸੰਗਤ ਜਾ ਕੇ ਆਵਾਜ਼ਾਂ ਮਾਰਦੇ ਆ, ਉਹ ਵੀ ਸ਼ੁਕਰ ਕਰਦਾ ਕਿ ਆ ਗਿਆ ਵੀ ਸ਼ੁਕਰ ਹੈ ਬੱਚਾ ਘਰ ਆ ਗਿਆ, ਇਹਨੂੰ ਮੈਂ ਕੁਝ ਨਾ ਕੁਝ ਦੇਵਾਂ, ਉਦਾਸ ਨਾ ਹੋ ਜਾਵੇ ਬੱਚਾ, ਹੈ ਨਾ, ਉਹ ਪਰਾਮ ਨਾ ਹੋ ਜਾਵੇ ਕਿ।
ਹਾਂਜੀ। ਹੂੰ। ਆਪਣੇ ਘਰ 'ਚ ਆਇਆ। ਹੂੰ। ਜੀ। ਹਾਂਜੀ।
ਤੇ ਫਿਰ ਕੁਝ ਨਾ ਕੁਝ ਆਪਣੇ ਅੰਦਰੋਂ ਮਹਾਰਾਜ ਜਿੱਦਾਂ ਬੱਚੇ ਨੂੰ ਆਰੇ ਲਾਉਣ ਲਈ ਨਾ, ਬੱਚਾ ਲੱਗਾ ਰਹੇ, ਹੈ ਨਾ, ਮਾਂ ਪਿਓ ਕਹਿੰਦੇ ਸਕੂਲ ਦਾ ਕੰਮ ਕਰਦਾ, ਕੋਈ ਟੌਫੀ ਦੇ ਦਿੱਤੀ, ਕੋਈ ਚੋਕਲੇਟ ਦੇ ਬਜ਼ਾਰੇ, ਹੈ ਨਾ, ਲੱਗਾ ਰਹੇ, ਸਾਡਾ ਕਹਿਣਾ ਮੰਨੇ।
ਜੀ। ਹਾਂਜੀ। ਹਾਂਜੀ। ਜੀ ਆ ਕੋਈ ਦਿੱਤਾ। ਹਾਂਜੀ, ਫਿਰਿਆ ਰਹੇ। ਹਾਂਜੀ। ਹੂੰ।
ਇੱਦਾਂ ਹੀ ਮਨ ਬੱਚਾ ਹੈ ਸਤਿਗੁਰ ਦਾ। ਉਹ ਵੀ ਮਹਾਰਾਜ ਕਹਿੰਦੇ ਕਿ ਇਹਨੂੰ ਥੋੜ੍ਹਾ ਜਿਹਾ ਨਾ ਇੱਥੇ ਟਿਕਾਉਣ ਵਾਸਤੇ ਇੱਕ ਘਰੇ ਹੀ ਹੈ ਤੇਰਾ, ਇਹਨੂੰ ਕੁਛ ਸੁਣਾਈਏ।
ਅੱਛਾ। ਟਿਕਾਉਣਾ। ਹਾਂ।
ਸਤਿਗੁਰ ਤੇ ਪਾਏ ਵਿਚਾਰਾ, ਸੁੰਨ ਸਮਾਧ ਕਾ ਸੱਚੇ ਘਰ ਬਾਰਾ।
ਜੀ।
ਊਂ ਪਤਾ ਨਹੀਂ ਲੱਗਦਾ, ਫਿਰ ਸੁੰਨ ਵਿੱਚੋਂ ਫਿਰ ਮਹਾਰਾਜ ਉਹ ਬੋਲਦੇ ਆ, ਸੁੰਨ ਵਿੱਚੋਂ ਫਿਰ ਅਨਹਦ ਰੂਪ ਦੇ ਵਿੱਚ ਉਹ ਬੋਲਦੇ ਆ, ਅਨਹਦ ਨਾਦ ਰੂਪ ਦੇ ਵਿੱਚ ਬੋਲਦੇ ਆ।
ਹਾਂਜੀ।
ਫਿਰ ਸੁੰਨ ਵਿੱਚੋਂ ਸਾਨੂੰ ਅੰਮ੍ਰਿਤ ਰਸ ਦਿੰਦੇ ਆ, ਹਰ ਰਸ ਦਿੰਦੇ ਆ।
ਹੂੰ। ਅੱਛਾ।
ਇੱਕ ਬੱਚਾ ਭੱਜੇ ਨਾ, ਹਨਾ।
ਹੂੰ।
ਉਹ ਤੇ ਉਹ ਮਹਾਰਾਜ ਸਾਰਾ ਪ੍ਰੈਕਟੀਕਲ ਗੁਰਬਾਣੀ 'ਚ ਉਹਨਾਂ ਨੇ ਭਗਤਾਂ ਸੰਤਾਂ ਨੇ ਕਿੱਦਾਂ ਉਹ ਜਦੋਂ ਉਹ ਰਸ ਆਇਆ ਤੇ ਇਹ ਰਸ ਫਿੱਕੇ ਪੈ ਗਏ, ਹਨਾ।
ਜੀ। ਹੂੰ।
ਬਾਬਾ ਫਰੀਦ ਜੀ ਦਾ ਜੀਵਨ ਪੜ੍ਹੋ, ਉਹ ਮਾਤਾ ਜੀ ਮਸੱਲੇ ਦੇ ਥੱਲੇ ਉਹਨੂੰ ਲਾਉਣ ਵਾਸਤੇ ਉਹ ਕੌਲੀ ਰੱਖਦੇ ਸੀ, ਇੱਕ ਦਿਨ ਭੁੱਲ ਗਏ, ਹਨਾ।
ਜੀ। ਹਾਂਜੀ, ਹਾਂ। ਹੂੰ। ਜੀ। ਹਾਂ ਜੀ।
ਫਿਰ ਮਹਾਰਾਜ ਨੂੰ ਤਾਂ ਪਤਾ ਹੀ ਹੈ ਕਿ ਬੱਚੇ ਦਾ ਪ੍ਰੇਮ ਨਾ ਟੁੱਟ ਜਾਵੇ, ਇਸੇ ਪ੍ਰੇਮ ਕਰਕੇ ਇਸੇ ਇਸ਼ਕ ਕਰਕੇ ਤਾਂ ਲੱਗਾ ਉਹ।
ਹੂੰ। ਹੂੰ। ਇਹ ਲੱਗਿਆ ਹੋਇਆ, ਹਾਂਜੀ।
ਤੇ ਫਿਰ ਮਹਾਰਾਜ ਨੇ ਜਿਹੜਾ ਅੰਦਰੋਂ ਚਲਾਇਆ ਅੰਮ੍ਰਿਤ ਰਸ ਸਤਿਗੁਰੂ ਚੋਂ ਆਇਆ, ਦਸਵੇਂ ਦੁਆਰ ਪ੍ਰਗਟ ਹੋਇਆ ਆ।
ਹੂੰ। ਫਿਰ ਉਹ ਰੋਜ਼ ਮਿਲਣ ਲੱਗ ਗਏ।
ਫਿਰ ਬਾਬਾ ਫਰੀਦ ਜੀ ਮਾਤਾ ਇਹ ਕਹਿੰਦੇ ਮੇਰੇ ਕੋਲ ਭੁੱਲ ਹੋ ਗਈ।
ਹੂੰ।
ਨਹੀਂ ਮਾਤਾ ਭੁੱਲ ਨਹੀਂ ਹੋਈ, ਜਿਹੜੀ ਅੱਜ ਕਿਰਪਾ ਹੋਈ ਨਾ ਉਹਦੇ ਨਾਲ ਤਾਂ ਕਿਰਪਾ ਹੀ ਕੋਈ ਨਹੀਂ ਹੈਗੀ, ਹਨਾ।
ਹੂੰ। ਉਹ ਸਭ ਤੋਂ ਵੱਡੀ ਹੈ।
ਸਤਿਗੁਰ ਨੇ ਮਹਾਰਾਜ ਨੇ ਕਿਰਪਾ ਕੀਤੀ, ਸ਼ੱਕਰ ਖੰਡ ਨਮਾਤ ਗੁੜ ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ।
ਹੂੰ। ਹਾਂਜੀ। ਜੀ। ਰੱਬ ਨਾਲ।
ਕਿ ਮਾਤਾ ਜੀ ਮਿੱਠੀਆਂ ਜ਼ਰੂਰ ਸੀ, ਪਰ ਜਿਹੜਾ ਅੱਜ ਰਸ ਮਹਾਰਾਜ ਨੇ ਕਿਰਪਾ ਕੀਤੀ ਨਾ, ਤੋ ਇਹ ਤਾਂ ਉੱਪਰਲਾ ਹੀ ਆ, ਉਹ ਤਾਂ ਕਹਿਣ ਤੋਂ ਬਾਹਰ ਦੀਆਂ ਹੀ ਗੱਲਾਂ ਹਨ।
ਹਾਂ। ਹੂੰ, ਇਸ ਤੋਂ ਉੱਪਰ ਜਿਹੜਾ ਰਸ ਰੱਬ ਹੂੰ। ਹੂੰ।
ਇਹ ਤਾਂ ਮਹਾਰਾਜ ਆਪਣੇ ਬੱਚੇ ਤੇ ਬੱਚੇ ਨੂੰ ਫਿਰ ਬੱਚਾ ਘਰ ਆ ਗਿਆ ਨਾ, ਕਈ ਯੁੱਗਾਂ ਬਾਅਦ ਘਰ ਆਇਆ, ਮਾਂ ਕਿੰਨਾ ਪਿਆਰ ਕਰਦੀ ਹੈ, ਹਨਾ।
ਸਹੀ ਹੈ। ਹਾਂਜੀ। ਬਿਲਕੁਲ, ਬਿਲਕੁਲ।
ਇੱਦਾਂ ਆਪਣਾ ਪਿਤਾ ਯਾਰ ਕਿੰਨਾ ਪਿਆਰ ਕਰਦਾ ਕਿ ਬੱਚਾ ਘਰ ਆ ਜਾਵੇ। ਉਹ ਹਰ ਵੇਲੇ ਦਰ 'ਤੇ ਖੜਾ ਘਰ ਚੋਂ ਦੇਖਦਾ ਕਿ ਮਨ ਪਰਦੇਸੀ ਵੇ ਪਿਆਰੇ ਮੁਰ ਆਓ ਘਰੇ।
ਹੂੰ।
ਉਹ ਆਵਾਜ਼ਾਂ ਮਾਰਦਾ ਤੇ ਬੱਚਾ ਸੁਣਦਾ ਨਹੀਂ, ਦਰ ਦੇ ਅੱਗੇ ਕਦੀ ਇੱਧਰ ਖੱਬੇ ਪਾਸੇ ਕਦੇ ਸੱਜੇ, ਆਹ ਦਰ ਹੈ, ਇੱਥੋਂ ਕਦੇ ਇੱਧਰ ਲੰਘ ਜਾਂਦਾ ਕਦੇ ਇੱਧਰ ਲੰਘ ਜਾਂਦਾ।
ਕਦੇ ਸੱਜੇ ਖੱਬੇ ਖੱਬੇ, ਹਾਂਜੀ। ਹੂੰ।
ਚੰਦ ਸੂਰਜ ਦੋਏ ਦੀਪਕ ਜਗ ਰਹੇ ਆ, ਹਨਾ।
ਹਾਂਜੀ।
ਇਹ ਇੱਥੇ ਹੀ ਮਹਾਰਾਜ ਨੇ ਕਹਿ ਦਿੱਤਾ ਕਿ ਦਰ ਤੋਂ ਕਦੀ ਖੱਬੇ ਚੱਲ ਜਾਂਦਾ ਵਿਚਾਰਾਂ ਵਿੱਚ, ਕਦੀ ਸੱਜੇ ਚੱਲ ਜਾਂਦਾ, ਤੇ ਮਹਾਰਾਜ ਇਹਨੂੰ ਆਵਾਜ਼ ਦਿੰਦੇ ਆ।
ਜੀ। ਜੀ। ਜਿਵੇਂ ਤੁਸੀਂ ਬਸ ਗੱਲ ਕਰ ਰਹੇ ਸੀ ਵੀ ਘਰ ਦੇ ਵਿੱਚ ਨਾ, ਮਤਲਬ ਉਹ ਕਿਹੜੇ ਘਰ ਦੀ ਗੱਲ ਕਰ ਰਹੇ ਆ ਗੁਰੂ ਸਾਹਿਬ ਵਿੱਚ ਉੱਥੇ ਆਪਾਂ ਨੂੰ ਮਿਲਦੇ ਆ, ਦਰਸ਼ਨ ਹੁੰਦੇ ਆ ਜੀ?
ਉਹ ਘਰ ਆਪਾਂ ਨੂੰ ਆਪਾਂ ਰੋਜ਼ ਪੜ੍ਹਦੇ ਹਾਂ, ਥਿਰ ਘਰ ਵੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾ ਸਰੇ ਸਵਾਰੇ, ਹਨਾ।
ਹਾਂਜੀ।
ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ।
ਹਾਂਜੀ।
ਉਹ ਨਿਜ ਮਹਿਲ ਵੀ ਕਹਿ ਤਾ, ਦਸਵਾਂ ਘਰ ਵੀ ਕਹਿ ਤਾ, ਹਨਾ, ਦਸਵਾਂ ਆਕਾਸ਼ ਵੀ ਕਹਿ ਤਾ।
ਜੀ।
ਉਸ ਘਰ ਦੀ ਗੱਲ ਹੁੰਦੀ, ਦਿਦਾਰੇ ਨਹੀਂ ਕਰਦੇ, ਉਹ ਗੱਲਾਂ ਵੀ ਕਰਦੇ ਆ, ਹਨਾ ਜੀ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ।
ਇੱਕ ਤਾਂ ਦਰਸ਼ਨ ਕੀਤੇ, ਇਹ ਫਿਰ ਗੱਲਬਾਤ ਵੀ ਹੁੰਦੀ ਹੈ।
ਹਾਂਜੀ, ਹਾਂ। ਅੱਛਾ ਜੀ।
ਮਹਾਰਾਜ ਕਹਿੰਦੇ ਭਗਤ ਸੰਗ ਪ੍ਰਭ ਗੋਸ਼ਟ ਕਰਤ, ਹਨਾ।
ਜੀ।
ਉਹ ਫਿਰ ਗੱਲਬਾਤ ਵੀ ਕਰਦੇ ਆ, ਬਚਨ ਵੀ ਆਪਣੇ ਬੱਚੇ ਨਾਲ, ਜੋ ਤੋ ਭੀਤਰ ਮਹਿਲ ਬੁਲਾਵੇ ਪੁੱਛੋ ਬਾਤ ਨਿਰੰਤੀ।
ਹਾਂਜੀ।
ਜੇ ਫਿਰ ਉਹਨੂੰ ਮਹਿਲ ਵਿੱਚ ਸੱਦਦੇ ਨਾ, ਫਿਰ ਉਹਨਾਂ ਅਗੰਮੀ ਗੱਲਾਂ ਉਹਨਾਂ ਆਪਣੇ ਬੱਚੇ ਨਾਲ।
ਹਾਂਜੀ।
ਮਾਂ ਪਿਓ ਹੁਣ ਜਦੋਂ ਘਰੋਂ ਬੱਚਾ ਚੱਲ ਜਾਵੇ ਕਿ ਫਿਰ ਮਾਂ ਪਿਓ ਲਾਡ ਨਹੀਂ ਲਡਾਉਂਦੇ, ਗੱਲਾਂ ਨਹੀਂ ਕਰਦੇ, ਪੁੱਤ ਕਿੱਥੇ ਗਿਆ ਸੀ, ਤੈਨੂੰ ਆਪਣੇ ਮਾਤਾ ਪਿਤਾ ਯਾਦ ਨਹੀਂ ਆਈ, ਮੈਂ ਕਿੰਨੀਆਂ ਆਵਾਜ਼ਾਂ ਤੈਨੂੰ ਦਿੱਤੀਆਂ, ਤੂੰ ਆਇਆ ਹੀ ਨਹੀਂ ਘਰੇ, ਬਹੁਤ ਅਸੀਂ ਉਡੀਕਦੇ ਸੀ, ਹੈਂ, ਤੈਨੂੰ ਨਹੀਂ ਸਾਡੀ ਯਾਦ ਆਈ।
ਹਾਂਜੀ, ਹਾਂ। ਹੂੰ। ਕਰਦੇ ਜੀ। ਹੂੰ। ਹਾਂਜੀ। ਹਾਂਜੀ। ਹਾਂਜੀ।
ਤੇ ਮਹਾਰਾਜ ਵੀ ਆਪਣੇ ਫਿਰ ਦਾ ਬੱਚੇ ਨਾਲ ਗੱਲਾਂ ਕਰਦੇ ਆ।
ਹੂੰ ਜੀ।
ਉਹਨੂੰ ਕਹਿੰਦੇ ਅਸਲ ਇੱਦਾਂ ਜਿੱਦਾਂ ਇੱਦਾਂ
ਹੂੰ।
ਅੱਛਾ।
ਆਪਾਂ ਇਹਨੂੰ ਕਹਿੰਦੇ ਪ੍ਰਤੱਖ ਮਿਲਾਪ। ਤੁਸੀਂ ਸਾਹਮਣੇ ਬੈਠੇ ਆ, ਮੈਂ ਸਾਹਮਣੇ ਬੈਠਾ।
ਹਾਂਜੀ ਹਾਂ। ਜੀ, ਜੀ।
ਇੱਕ ਤਾਂ ਹੁੰਦਾ ਉੱਦਾਂ ਵੀ ਕਿਸੇ ਦੀ ਫੋਟੋ ਦੇਖ ਲਈ ਵੀ ਉਹ ਉਹਨੂੰ ਮੋਬਾਇਲ 'ਚ ਦਿਖਾਤੀ ਜਾਂ ਟੈਲੀਵਿਜ਼ਨ ਦਿਖਾਤੀ, ਉਹ ਬੰਦਾ ਆਇਆ, ਪਰ ਇੱਦਾਂ ਯਕੀਨ ਨਹੀਂ ਆਉਂਦਾ।
ਹਾਂਜੀ ਹਾਂ। ਦੂਰ ਰੱਖਤੇ ਹੈ ਨਾ ਜੀ। ਹੂੰ। ਹਾਂਜੀ। ਜਦੋਂ ਸਾਰੀ ਗੱਲ ਡਾਇਲੋਗ ਹੁੰਦਾ।
ਇੱਦਾਂ ਤੁਸੀਂ ਮੇਰਾ ਤੁਹਾਡਾ ਮਿਲਾਪ ਹੈ, ਹੈ ਨਾ ਜੀ?
ਹਾਂਜੀ, ਜੀ।
ਤੁਸੀਂ ਮੇਰੇ ਨਾਲ ਗੱਲਾਂ ਕਰ ਰਹੇ, ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ।
ਹੂੰ।
ਤੁਸੀਂ ਬਾਕੀ ਕਹਿ ਸਕਦੇ ਆ ਕਿ ਬਈ ਹਾਂਜੀ ਮੈਂ Bhai Hardev Singh ਹੋਣਾ ਨਾਲ ਗੱਲ ਕੀਤੀ ਆ, ਉਹ ਮੈਨੂੰ ਮਿਲੇ ਆ, ਹੈ ਨਾ?
ਗੱਲ ਕੀਤੀ ਹੈ। ਹਾਂਜੀ ਹਾਂ। ਜੀ, ਹਾਂਜੀ।
ਤੇ ਜੇ ਇੱਕ ਉੱਦਾਂ ਬੰਦਾ ਕਹਿ ਵੀ ਆਹ ਮਾਲਕ ਤੇ ਆਹ ਬੰਦਾ ਫਲਾਨਾ ਬੰਦਾ ਆ ਤੇ ਇੰਨਾ, ਹੈ ਨਾ, ਉਹ ਯਕੀਨ ਨਹੀਂ ਆਏਗਾ, ਹੈ ਨਾ?
ਹਾਂ। ਹੂੰ, ਜੀ।
ਯਕੀਨ ਤੁਹਾਨੂੰ ਉਦੋਂ ਹੀ ਆਏਗਾ ਜਦੋਂ ਮਹਾਰਾਜ ਅੰਦਰੋਂ ਕਿਰਪਾ ਅੰਦਰੋਂ ਲੈ ਕੇ ਜਾਣਗੇ ਨਾ, ਉਹ ਲੈਣ ਆਉਂਦੇ ਆ।
ਜੇ ਤੁਸੀਂ ਆਪ ਡਾਇਲੋਗ। ਹੂੰ, ਅੱਛਾ ਜੀ।
ਕਹਿ ਕਬੀਰ ਮੋਹਿ ਵਿਆਹੀ ਚਲੇ ਹੈ ਪੁਰਖ ਏਕ ਭਗਵਾਨਾ। ਜਦੋਂ ਅੰਦਰੋਂ ਨਾਦ ਰਾਹੀਂ ਲੈ ਕੇ ਜਾਂਦੇ ਆ ਆਪਣੇ ਘਰ ਵਿੱਚ ਬੱਚੇ ਨੂੰ, ਤੇ ਫਿਰ ਮਹਾਰਾਜ ਆਪਣੇ ਬੱਚੇ ਨਾਲ ਲਾਡ ਵੀ ਕਰਦੇ ਆ, ਗੱਲਬਾਤ ਵੀ ਕਰਦੇ ਆ, ਹਨਾ?
ਹੂੰ। ਹਾਂਜੀ। ਜੀ। ਹੂੰ। ਹਾਂਜੀ।
ਭਗਤਾਂ ਨਾਲ ਕੀਤੀਆਂ, ਸੰਤਾਂ ਨਾਲ ਕੀਤੀਆਂ।
ਹਾਂਜੀ ਹਾਂ। ਹਾਂਜੀ ਹਾਂ।
ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ, ਉਹ ਆ ਜਾ ਭਾਈ ਆ ਜਾ।
ਹੂੰ। ਕਬੀਰ, ਕਬੀਰ।
ਹੈਂ, ਇਹ ਗੱਲਬਾਤ ਵੀ ਕਰਦੇ।
ਹੂੰ।
ਅਸਲ ਭਰੋਸਾ ਆਪਾਂ ਨੂੰ ਉਦੋਂ ਹੀ ਆਉਂਦਾ ਜਦੋਂ ਸੁੰਨ ਮੰਡਲ ਵਿੱਚ ਜਾਵਾਂਗੇ, ਹਨਾ?
ਹਾਂ, ਬਿਲਕੁਲ। ਹਾਂਜੀ, ਜੀ।
ਜਿੰਨਾ ਚਿਰ ਵਿਚਾਰ ਹੀ ਨਹੀਂ ਬੰਦ, ਤੁਹਾਡਾ ਕਾਹਦਾ ਮਿਲਾਪ ਹੈ, ਹਨਾ?
ਹੂੰ।
ਉਹ ਜਿੱਦਾਂ ਮਰਜ਼ੀ ਆਪਾਂ ਕਹੀ ਜਾਈਏ, ਇੱਥੇ ਧਿਆਨ ਲਾ ਲਓ, ਉੱਥੇ ਲਾ ਲਓ, ਉਹ ਮਨ ਨਹੀਂ ਟਿਕੇਗਾ।
ਹਾਂਜੀ ਹਾਂ, ਜਦੋਂ ਤੱਕ ਗੱਲ ਨਹੀਂ ਬਣਦੀ ਅੱਗੇ।
ਅੰਦਰੋਂ ਨਹੀਂ ਗੱਲ ਬਣਦੀ, ਅੰਦਰੋਂ ਜਾਣਾ ਨਾ, ਅੰਦਰ ਦਾ ਰਸਤਾ ਮਹਾਰਾਜ ਨੇ ਦੱਸਿਆ ਗੁਰਬਾਣੀ ਨੇ, ਜਾਓ।
ਹੂੰ। ਜੀ। ਕਈਆਂ ਦੀ ਨਾ ਕਿਉਰਿਓਸਿਟੀ ਹੁੰਦੀ ਹੈ ਵੀ ਉਹ ਕਿਹੜੀ ਭਾਸ਼ਾ 'ਚ ਗੱਲ ਕਰਦਾ।
ਭਾਸ਼ਾ ਸਾਰੀਆਂ ਉਹ 'ਚੋਂ ਪ੍ਰਗਟ ਹੋਈਆਂ, ਪਰਮਾਨੈਂਟ ਜਿਹੜੀ ਉਹਦੀ ਮਾਲਕ ਦੀ ਭਾਸ਼ਾ ਹੈ ਉਹ ਅਨਹਦ ਹੈ, ਆਪਣਾ ਇਲਾਕਾ ਅਨਹਦ ਹੈ, ਹਨਾ?
ਹਾਂਜੀ। ਹੂੰ, ਹੂੰ ਜੀ।
ਤੇ ਉਹ ਫਿਰ ਕਿਸੇ ਵੀ ਭਾਸ਼ਾ ਵਿੱਚ, ਜਿਸ ਵੀ ਅਸੀਂ ਦੇਸ਼ ਵਿੱਚ ਜਿਹੜੀ ਸਾਨੂੰ ਭਾਸ਼ਾ ਆਉਂਦੀ ਹੈ ਉਸ ਭਾਸ਼ਾ 'ਚ ਗੱਲ ਕਰ ਲੈਂਦਾ।
ਹੂੰ। ਜੀ।
ਜੇ ਭਗਤ ਨਾਮਦੇਵ ਤੂੰ ਕੁੰਨ ਰੇ, ਮੈਂ ਜੀ ਮੈਂ ਨਾਮਾ
ਹੂੰ। ਹਾਂਜੀ। ਨਾਮ। ਹਾਂ।
ਹਾਂ ਜੀ, ਕਾਰਨਾ ਜਮਨ ਵਾਰਨਾ, ਵੀ ਕਿੱਦਾਂ ਤੁਸੀਂ ਆਏ ਹੋ, ਹਨਾ?
ਹੂੰ, ਜੀ।
ਉਹ ਤੇ ਉਹ ਭਗਤ ਜੀ ਦੀ ਆਵਾਜ਼ ਮਾਰ ਕੇ ਉਹਨਾਂ ਨੇ ਸੱਦਿਆ ਉਹਨੂੰ, ਹਨਾ?
ਹਾਂਜੀ, ਹਾਂਜੀ।
ਤੇ ਫਿਰ ਹੀ ਪਤਾ ਲੱਗਾ।
ਜੀ।
ਇਸ ਤਰ੍ਹਾਂ ਮਹਾਰਾਜ ਫਿਰ ਆਵਾਜ਼ ਦੇ ਕੇ ਆਪਣੇ ਬੱਚੇ ਨੂੰ ਜਗਾਉਂਦੇ, ਧੁੰਨ ਉਪਜੀ ਗੁਰ ਸ਼ਬਦ ਜਗਾਏ। ਇੱਕ ਤਾਂ ਇਹ ਧੁੰਨ ਹੈ ਸ਼ਬਦ ਵਾਲੀ, ਹਨਾ?
ਹਾਂਜੀ, ਜੀ।
ਇੱਕ ਫਿਰ ਆਵਾਜ਼ ਜਦੋਂ ਉਹਨਾਂ ਨੂੰ ਗੱਲਬਾਤ ਕਰਨੀ ਹੈ, ਫਿਰ ਅੰਦਰ ਸੱਦ ਕੇ ਉਹਨਾਂ ਗੱਲਬਾਤ ਵੀ ਕਰ ਲੈਂਦੇ।
ਹਾਂਜੀ।
ਜਿਹੜਾ ਬੱਚਾ ਹੁਕਮ ਵਿੱਚ ਹੈ, ਭਾਣੇ ਵਿੱਚ ਹੈ, ਰਜਾ ਦੇ ਵਿੱਚ ਚੱਲਦਾ, ਹਨਾ?
ਹਾਂਜੀ, ਹਾਂਜੀ, ਪੰਜਾਬ ਵਿੱਚ ਬਿਲਕੁਲ।
ਜਿਹੜਾ ਅੱਠੇ ਪਹਿਰ ਉਹਨੂੰ ਸਿਮਰ ਰਿਹਾ ਹੈ, ਗੱਲਬਾਤ ਵੀ ਲਾਇਕ ਪੁੱਤ ਨਾਲ ਹੁੰਦੀ ਆ।
ਹਾਂਜੀ।
ਹੁਣ ਜਿਹੜਾ ਘਰ ਜਾਵੇ ਨਾ ਤੇ ਉਹਨਾਂ ਗੱਲਬਾਤ ਕਿੱਦਾਂ ਹੋਏਗੀ?
ਜੀ।
ਘਰ ਜਾਣਾ ਜ਼ਰੂਰੀ ਹੈ।
ਹੂੰ।